ਆ ਸਰ ਕੀ ਹੋਇਆ ਸੀ ਖਨੋਰੀ ਬਾਰਡਰ ਦੇ ਇੱਕ ਕਿਸਾਨ ਜਿਹੜਾ ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ ਬੀਪੀ ਸ਼ੂਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਔਰਬੇਟ ਚੈੱਕਅਪ ਕਰਦੇ ਪਏ ਸੀ ਵਾਈਟਲ ਚੈੱਕਅਪ ਹੁੰਦੇ ਪਏ ਸੀ ਆ ਸਾਡੀ ਟੀਮ ਅੱਗੇ ਸੀ ਜੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕੇ ਦਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ ਇੱਕੇ ਦਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ ਡਿੱਗ ਪਏ ਗਿਰ ਗਏ ਜਿਹਨੂੰ ਮਰਗੀ ਦਾ ਦੌਰਾ ਕਹਿੰਦੇ ਆ ਉਹ ਹੋਇਆ ਫਿਰ ਇਹਨਾਂ ਦੇ ਫੁਟੇਜ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਿਨ ਨਹੀਂ ਦੇਣੀ ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਿਨ ਨਹੀਂ ਖਾਣੀ ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ ਫਿਰ ਇਹਨਾਂ ਦਾ ਫੋਟੋਰੇਜ ਕੀਤਾ ਗਿਆ ਫੋਟੋਰੇਜ ਕਰਨ ਤੋਂ ਬਾਅਦ ਮ사ਜ ਕੀਤੀ ਗਈ ਮ사ਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸ ਥੋੜੀ ਜੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲਣਾ ਬਹੁਤ ਜ਼ਰੂਰੀ ਸੀ ਉਹ ਖੋਲਿਆ ਥੋੜੀ ਜੀ ਝਾਗ ਆਈ ਮੂੰਹ ਚੋਂ ਸਾਫ਼ ਕੀਤੀ ਮੁੜ ਕੇ ਉਹਦੀ ਸਟੇਬਿਲਟੀ ਬਣੀ 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਿਨ ਚੱਲਦੀ ਹੋਵੇ ਔਰ ਉਹ ਅਣਛਣ ਤੇ ਬੈਠ ਜਾਣ ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿਣੀਆਂ ਚੀਜ਼ਾਂ ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਿਨ ਚੱਲਦੀ ਹੈ ਤੇ ਬੀਪੀ ਦੀ ਬਹੁਤਿਆਂ ਦੀ ਸ਼ੂਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਵੀ ਮੈਡੀਸਿਨਾਂ ਲੱਗੀਆਂ ਹੋਈਆਂ ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ ਉਹਨਾਂ ਦਾ ਹੀ ਦਵਾਈ ਲੱਗੀ ਹੋਈ ਆ ਉਹ ਦਵਾਈ ਰੂਟੀਨ 'ਚ ਖਾਣੀ ਪਊਗੀ ਜੇ ਬੰਦ ਕਰਤੀ ਤਾਂ ਉਹ ਖਤਰਨਾਕ ਆ ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80+ ਆ ਕਿਸੇ ਦੀ ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਿਨ ਲੱਗੀ ਹੋਈ ਆ ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਐ ਇਹ ਚੀਜ਼ ਬੜੀ ਖਤਰਨਾਕ ਆ